ਜਵਾਬ ਦੇਣਗੇ। ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜ਼ਿੰਦਾਬਾਦ। ਪੰਜਾਬ ਦੀ ਭਗਵੰਤ ਮਾਨ ਦੀ ਤਾਨਾਸ਼ਾਹ ਸਰਕਾਰ ਮੁਰਦਾਬਾਦ। ਪੰਜਾਬ ਦੇ ਸਾਰੇ ਵਿਭਾਗਾਂ ਦੇ ਕੱਚੇ ਤੇ ਠੇਕਾ ਮੁਲਾਜ਼ਮ ਪੱਕੇ ਕਰੋ। ਪੰਜਾਬ ਦੇ ਵਿਭਾਗਾਂ ਦੇ ਵਿੱਚ ਆਊਟਸੋਰਸਿੰਗ ਸਿਸਟਮ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪੰਜਾਬ ਦੀਆਂ ਆਸ਼ਾ, ਮਿਡ ਡੇ ਮੀਲ ਤੇ ਆਂਗਣਵਾੜੀ ਨੂੰ ਘੱਟੋ ਘੱਟ ਉਜਰਤਾ ਲਾਗੂ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਨਵੀਂ ਪੈਨਸ਼ਨ ਸਕੀਮ ਰੱਦ ਕਰੋ। ਪੰਜਾਬ ਦੇ ਸਾਰੇ ਪੈਨਸ਼ਨਾਂ ਤੇ ਦੋ ਸੌ ਉਨਾਹਠ ਦਾ ਗੁਣਾਂਕ ਲਾਗੂ ਕਰੋ। ਪੰਜਾਬ ਦੇ ਸਾਰੇ ਮੁਲਾਜ਼ਮਾਂ ਦੇ ਪੈਨਸ਼ਨਾਂ ਨੂੰ ਪੇ ਕਮਿਸ਼ਨ ਦਾ ਬਕਾਇਆ ਤਿੰਨ ਕਿਸ਼ਤਾਂ ਵਿੱਚ ਅਦਾ ਕਰੋ। ਕੰਪਿਊਟਰ ਅਧਿਆਪਕਾਂ ਦੀਆਂ ਸੇਵਾਵਾਂ ਨੂੰ ਵਿਭਾਗ ਵਿੱਚ ਮਰਜ ਕਰੋ। ਪੇਂਡੂ ਭੱਤਾ, ਬਾਰਡਰ ਭੱਤਾ ਤੇ ਹੋਰ ਜਾਮ ਕੀਤੇ ਭੱਤੇ ਸ਼ੁਰੂ ਕਰੋ। ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਕੀਤੇ ਮੁਲਾਜ਼ਮਾਂ ਦੇ ਪੰਜਾਬ ਦੇ ਸਕੇਲ ਲਾਗੂ ਕਰੋ। ਪੰਦਰਾਂ ਇੱਕ ਪੰਦਰਾਂ ਦਾ ਤਿੰਨ ਸਾਲ ਦੇ ਪ੍ਰੋਬੇਸ਼ਨ ਦਾ ਪੱਤਰ ਰੱਦ ਕਰੋ। ਪੰਜਾਬ ਦੇ ਸਮੁੱਚੇ ਮੁਲਾਜ਼ਮਾਂ ਲਈ ਚਾਰ ਨੌਂ ਚੌਦਾਂ ਏਸੀਪੀ ਸਕੀਮ ਸ਼ੁਰੂ ਕਰੋ। ਪੰਜਾਬ ਦਾ ਜਾਮ ਕੀਤਾ ਡੀਏ ਬਹਾਲ ਕਰੋ। ਡੀਏ ਦਾ ਪਿਛਲਾ ਪੈਂਡਿੰਗ ਢਾਈ ਸੌ ਮਹੀਨਿਆਂ ਦਾ ਬਕਾਇਆ ਤੁਰੰਤ ਅਦਾ ਕਰੋ।
ਜਜੀਆ ਟੈਕਸ।
ਦੋ ਸੌ ਰੁਪਏ ਦਾ ਜਜੀਆ ਟੈਕਸ ਰੱਦ ਕਰੋ। ਹੁਣ ਮੈਂ ਬੇਨਤੀ ਕਰਾਂਗਾ ਸਾਥੀ ਸੁਰਿੰਦਰਪਾਲ ਮੋਲੋਵਾਲੀ ਜੀ।
ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਪਰ ਸਾਥੀਓ, ਇਹਨਾਂ ਨੇ ਕੀਤਾ ਕੀ? ਆਉਣ ਤੋਂ ਬਾਅਦ ਸਾਡੀ ਇੱਕ ਵੀ ਮੰਗ ਨੂੰ ਜਿਹੜਾ ਵਾ ਇਹਨਾਂ ਨੇ ਪੂਰਾ ਨਹੀਂ ਕੀਤਾ। ਇਹ ਕਹਿੰਦੇ ਸੀ ਤੁਹਾਨੂੰ ਟੈਂਕੀਆਂ ਤੇ ਚੜਨ ਦੀ ਲੋੜ ਨਹੀਂ ਪਊਗੀ, ਜਿਹੜੀਆਂ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਵਾ ਉਹ ਨਹੀਂ ਰੁਲਣਗੀਆਂ, ਸਾਨੂੰ ਸੜਕਾਂ ਦੇ ਉੱਤੇ ਧਰਨੇ ਨਹੀਂ ਲਾਉਣੇ ਪੈਣਗੇ। ਪਰ ਸਾਥੀਓ, ਅੱਜ ਦੇਖੋ, ਅੱਤ ਦੀ ਗਰਮੀ ਦੇ ਵਿੱਚ ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਸਾਡੇ ਮੁਲਾਜ਼ਮ ਸਾਥੀਆਂ ਨੂੰ ਜਿਹੜਾ ਵਾ ਮੰਗਾਂ ਵਾਸਤੇ ਸੜਕਾਂ ਉੱਤੇ ਜਿਹੜਾ ਇਹਨਾਂ ਨੂੰ ਧਰਨੇ ਲਾਉਣੇ ਪੈ ਰਹੇ ਆ। ਇਹ ਕਹਿੰਦੇ ਸੀ ਆਉਂਦੇ ਹੀ ਅਸੀਂ ਤੁਹਾਡੀ ਪੁਰਾਣੀ ਪੈਨਸ਼ਨ ਨੂੰ ਬਹਾਲ ਕਰ ਦਿਆਂਗੇ। ਪੁਰਾਣੀ ਪੈਨਸ਼ਨ ਦਾ ਜਿਹੜਾ ਇੱਕ ਟੁੱਟਾ ਜਿਹਾ ਨੋਟੀਫਿਕੇਸ਼ਨ ਇਹਨਾਂ ਨੇ ਕਰ ਦਿੱਤਾ। ਦੂਜਿਆਂ ਸੂਬਿਆਂ 'ਚ ਜਾ ਕੇ ਕਹਿੰਦੇ ਨੇ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰਤੀ, ਹਿਮਾਚਲ 'ਚ ਜਾ ਕੇ ਕਹਿੰਦੇ ਨੇ, ਗੁਜਰਾਤ 'ਚ ਜਾ ਕੇ ਕਹਿੰਦੇ ਨੇ, ਪਰ ਅਸਲੀਅਤ ਇਹ ਆ ਵੀ ਸਾਡੀ ਪੁਰਾਣੀ ਪੈਨਸ਼ਨ ਅਜੇ ਤੱਕ ਬਹਾਲ ਨਹੀਂ ਕੀਤੀ। ਤੇ ਹੁਣ ਜੋ ਕੇਂਦਰ ਸਰਕਾਰ ਨੇ ਯੂਪੀਐਸ ਲਾਗੂ ਕੀਤੀ ਆ, ਉਸੇ ਹੀ ਤਰਜ਼ ਤੇ ਸਾਡੀ ਜਿਹੜੀ ਆ ਪੁਰਾਣੀ ਪੈਨਸ਼ਨ ਲਾਗੂ ਕਰਨ ਨੂੰ ਫਿਰਦੇ ਆ।
ਪਰ ਸਾਨੂੰ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ। ਸਾਡੇ ਜਿਹੜੇ ਕੱਚੇ ਮੁਲਾਜ਼ਮ ਆ, ਇੱਕ ਵੀ ਸਾਡਾ ਕੱਚਾ ਮੁਲਾਜ਼ਮ ਨਹੀਂ ਪੱਕਾ ਕੀਤਾ। ਸਾਡੀਆਂ ਮਿਡ ਡੇ ਮੀਲ ਵਾਲੀਆਂ ਭੈਣਾਂ, ਸਾਡੀਆਂ ਆਸ਼ਾ ਵਰਕਰ, ਆਂਗਣਵਾੜੀ ਤੇ ਮਿਡ ਡੇ ਮੀਲ ਵਾਲੀਆਂ ਭੈਣਾਂ ਨੂੰ ਕਹਿੰਦੇ ਸੀ ਤੁਹਾਡੇ ਮਾਣ ਭੱਤੇ ਜਿਹੜੇ ਦੁੱਗਣੇ ਕਰ ਦਿਆਂਗੇ, ਪਰ ਅਸੀਂ ਮੰਗ ਕੀਤੀ ਸੀ ਇਹਨਾਂ ਨੂੰ ਘੱਟੋ ਘੱਟ ਉਜਰਤਾਂ ਦਿਓ, ਪਰ ਅਜੇ ਤੱਕ ਇਹਨਾਂ ਦੀ ਇੱਕ ਵੀ ਮੰਗ ਨਹੀਂ ਪੂਰੀ ਕੀਤੀ। ਸਾਡੇ ਮੁਲਾਜ਼ਮਾਂ ਨੂੰ ਡੀਏ ਦੀਆਂ ਕਿਸ਼ਤਾਂ ਉਹ ਵੀ ਦੇਣ ਤੋਂ ਮੁਨਕਰ ਹੋ ਗਏ ਆ। ਸਾਡਾ ਦੋ ਸੌ ਸੱਠ ਮਹੀਨੇ ਦੇ ਲਗਭਗ ਡੀਏ ਦਾ ਬਕਾਇਆ ਇਹਨਾਂ ਵੱਲ ਖੜਾ, ਉਹ ਵੀ ਅਜੇ ਤੱਕ ਨਹੀਂ ਇਹ ਦੇਣ ਨੂੰ ਤਿਆਰ। ਸਾਡੀਆਂ ਜਿਹੜੀਆਂ ਵਾ ਏਸੀਪੀਆਂ ਉਹ ਇਹਨਾਂ ਨੇ ਬੰਦ ਕਰਤੀਆਂ, ਦੋ ਸੌ ਰੁਪਈਆ ਸਾਡਾ ਜਜ਼ੀਆ ਟੈਕਸ ਬੰਦ ਕਰਤਾ। ਸਾਡੇ ਜਿਹੜੇ ਆ ਉਹ ਹੋਰ ਸੈਂਤੀ ਪ੍ਰਕਾਰ ਦੇ ਜਿਹੜੇ ਆ ਉਹ ਭੱਤੇ ਬੰਦ ਕਰਤੇ। ਇੱਕ ਵੀ ਮੁਲਾਜ਼ਮਾਂ ਦੀ ਜਿਹੜੀ ਆ ਮੰਗ ਇਹ ਪੂਰੀ ਕਰਨ ਨੂੰ ਤਿਆਰ ਨਹੀਂ। ਸੋ ਸਾਥੀਓ, ਅਸੀਂ ਇਕੱਠੇ ਹੋ ਕੇ ਅੱਜ ਜਿਹੜਾ ਵਾ ਇਹਨਾਂ ਨੂੰ ਦੱਸਣ ਆਏ ਆ ਵੀ ਜਿਹੜੀ ਵਿਧਾਨ ਸਭਾ ਦੇ ਵਿੱਚ ਅਸੀਂ ਤੁਹਾਨੂੰ ਚੁਣ ਕੇ ਭੇਜਿਆ, ਜੇਕਰ ਤੁਸੀਂ ਉੱਥੇ ਸਾਡੀਆਂ ਮੰਗਾਂ ਦੀ ਗੱਲ ਨਹੀਂ ਕਰਨੀ, ਸਾਡੀਆਂ ਮੰਗਾਂ ਨੂੰ ਹੱਲ ਨਹੀਂ ਕਰਨਾ, ਤੇ ਅਸੀਂ ਵੀ ਤੁਹਾਡੇ ਪਿੱਛੇ ਵਿਧਾਨ ਸਭਾ ਵੱਲ ਆ ਰਹੇ ਹਾਂ ਤੇ ਤੁਹਾਡੇ ਧੌਣ ਤੇ ਗੂਠਾ ਦੇ ਕੇ, ਤੁਹਾਡੇ ਕੋ ਧੌਣ ਦੇ ਉੱਤੇ ਆਪਣੇ ਗੋਡਾ ਦੇ ਕੇ ਜਿਹੜਾ ਵਾ ਆਪਣੀਆਂ ਮੰਗਾਂ ਨੂੰ ਹੱਲ ਕਰਨੀਆਂ ਜਾਣਦੇ ਹਾਂ। ਸੋ ਅੰਤ ਵਿੱਚ ਆਪਾਂ ਸਾਰੇ ਨਾਰੇ ਲਾਈਏ, ਪੰਜਾਬ ਸਰਕਾਰ ਮੁਰਦਾਬਾਦ, ਅਖਾਤੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਨੂੰ ਚਲਦਾ ਕਰੋ। ਬਹੁਤ ਬਹੁਤ ਧੰਨਵਾਦ ਸਰ।